ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਬੇਔਲਾਦ ਜੋੜੇ ਬਹੁਤ ਜ਼ਿਆਦਾ ਪਰੇਸ਼ਾਨ ਨੇ ਤੇ ਖਾਸ ਕਰਕੇ ਮਹਿਲਾਵਾਂ ਇਸ ਗੱਲ ਤੋਂ ਪਰੇਸ਼ਾਨ ਹੁੰਦੀਆਂ ਨੇ ਕਿ ਆਖਰ ਉਹਨਾਂ ਨੂੰ ਗਰਭ ਧਾਰਨ ਕਰਨ ਸਮੇਂ ਕਿਹੜੀਆਂ ਸਮੱਸਿਆਵਾਂ ਆ ਜਾਂਦੀਆਂ ਨੇ ਜਿਨ੍ਹਾਂ ਕਰਕੇ ਉਹਨਾਂ ਦਾ ਜਿਹੜਾ ਗਰਭ ਧਾਰਨ ਜਲਦੀ ਨਹੀਂ ਹੁੰਦਾ। ਜਿਵੇਂ ਤੁਹਾਨੂੰ ਅਸੀਂ ਪਹਿਲੇ ਪਾਰਟ ਦੇ ਵਿੱਚ ਦੱਸਿਆ ਸੀ ਕਿ ਬੱਚੇਦਾਨੀ ਦੀ ਪਰਤ ਵਰਗੇ ਜਿਹੜੇ ਸੈੱਲ ਹੁੰਦੇ ਨੇ, ਬੜਾ ਸੰਵੇਦਨਸ਼ੀਲ ਪਾਰਟ ਹੁੰਦਾ, ਇਸ ਕਰਕੇ ਮਹਿਲਾਵਾਂ ਨੂੰ ਖਾਸ ਇਸ ਦਾ ਧਿਆਨ ਰੱਖਣਾ ਪੈਂਦਾ। ਪਰ ਹੁਣ ਸਵਾਲ ਇਹ ਖੜਾ ਹੁੰਦਾ ਕਿ ਆਖਰ ਕਿਵੇਂ ਪਤਾ ਲੱਗਦਾ ਕਿ ਸਾਨੂੰ ਇਹ ਦਿੱਕਤ ਆ ਰਹੀ ਹੈ, ਜਿਸ ਕਰਕੇ ਮੈਰਿਜ ਤੋਂ ਬਾਅਦ ਉਹਨਾਂ ਮਹਿਲਾਵਾਂ ਨੂੰ ਜਿਹੜਾ ਕਿ ਗਰਭ ਧਾਰਨ ਕਰਨ ਦੇ ਵਿੱਚ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ vaid ਦੇ ਮੁਤਾਬਿਕ ਦੱਸਿਆ ਗਿਆ ਕਿ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਵੀ ਕਈ ਵਾਰ ਅਜਿਹੀਆਂ ਸਮੱਸਿਆਵਾਂ ਜਿਹੜੀਆਂ ਕਿ ਸ਼ੁਰੂ ਹੋ ਜਾਂਦੀਆਂ ਨੇ, ਜਦੋਂ ਲੜਕੀ ਨੂੰ ਪੀਰੀਅਡਸ ਆਉਣੇ ਸ਼ੁਰੂ ਹੋ ਜਾਂਦੇ ਨੇ। ਤਾਂ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਕਿਹੜੀ ਕਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ ਤੇ ਕਿਹੜੇ ਜਿਹੜੇ ਕਿ ਲੱਛਣ ਨਜ਼ਰ ਆਉਂਦੇ ਨੇ, ਤਾਂ ਜਾਣਦੇ ਹਾਂ ਇਸ ਦੂਸਰੇ ਪਾਰਟ ਦੇ ਵਿੱਚ।
ਸਰ, ਇਸ ਦੇ ਸਿੰਪਟਮ ਅਗਰ ਐਂਡੋਮੈਟ੍ਰੀਓਸਿਸ ਲਾਈਨਿੰਗ ਡਿਸਟਰਬ ਹੈ ਤਾਂ ਅਠਾਰਾਂ ਸਾਲ ਦੇ ਵਿੱਚ ਵੀ ਆਉਣੇ ਸ਼ੁਰੂ ਹੋ ਜਾਂਦੇ ਹੈ, ਜਿਵੇਂ ਹੀ ਪੀਰੀਅਡਸ ਆਉਂਦੇ ਹੈਗੇ ਹੈ।
ਨਹੀਂ, ਅਠਾਰਾਂ ਸਾਲ 'ਚ ਵੀ ਖਰਾਬ ਹੋ ਸਕਦੀ ਹੈ ਜੀ?
ਸਰ ਬਿਲਕੁਲ, ਬੱਚਿਆਂ ਦੀ ਵੀ, ਕਿਉਂਕਿ ਮੈਂਸਟ੍ਰੂਏਸ਼ਨ ਸਾਈਕਲ ਦੀ ਅਸੀਂ ਗੱਲ ਕੀਤੀ, ਅਗਰ ਮੈਂਸਟ੍ਰੂਏਸ਼ਨ ਸਾਈਕਲ ਡਿਸਟਰਬ ਹੈ ਤਾਂ ਉਹਨਾਂ ਦੀ ਐਂਡੋਮੈਟ੍ਰੀਓਸਿਸ ਲਾਈਨਿੰਗ ਜਿਹੜੀ ਹੈ ਉਹ ਡਿਸਟਰਬ ਰਹੇਗੀ ਔਰ ਉਸ ਨੂੰ ਐਂਡੋਮੈਟਰੀਓਮਾ ਹੋ ਜਾਏਗਾ।
ਓਕੇ
ਇਹ ਅਲੱਗ ਡਿਜ਼ੀਜ਼ ਹੈ ਸਰ, ਐਂਡੋਮੈਟਰੀਓਮਾ ਹੋਣਾ।
ਓਕੇ
ਜਿਵੇਂ ਕਿ ਅਸੀਂ ਗੱਲ ਕੀਤੀ ਸੀਗੀ ਕਿ ਜਗ੍ਹਾ ਜਗ੍ਹਾ ਤੇ ਬਲੱਡ ਦੇ ਟਿਸ਼ੂਜ਼ ਬਣ ਜਾਂਦੇ ਹੈਗੇ ਹੈ, ਉਹ ਜ਼ਰੂਰੀ ਨਹੀਂ ਹੈ ਸਰ, ਉਹ ਕਿਤੇ ਵੀ ਬਣ ਸਕਦੇ ਹੈ।
ਹੂੰ
ਅਗਰ ਐਂਡੋਮੈਟਰੀਓਮਾ ਹੈ ਤਾਂ ਇਹ ਇਨਰ ਲਾਈਨਿੰਗ ਜਿਹੜੀ ਹੈ, ਇਹ ਸਮਾਲ ਸਮਾਲ ਟਿਸ਼ੂਜ਼ ਇੱਥੇ ਬਣ ਜਾਣਗੇ ਤਾਂ ਵੀ ਪ੍ਰੈਗਨੈਂਸੀ ਕਨਸੀਵ ਨਹੀਂ ਹੋਣੀ। ਇਹ ਓਵਰੀਜ਼ ਤੇ ਬਣ ਜਾਣਗੇ, ਇੱਥੋਂ ਤੱਕ ਕਿ ਇਹ ਦੋਨੋਂ ਸਪੇਸ ਨੂੰ ਲੈਂਦੇ ਆ, ਓਵਰੀਜ਼ ਤੇ ਐਂਡੋਮੈਟਰੀਓਮਾ, ਇਹਨਾਂ ਦੋਨਾਂ ਨੂੰ ਲੈਂਦੇ ਆ, ਇੱਥੇ ਵੀ ਐਡਹੈਸ਼ਨਸ ਬਣ ਜਾਂਦਾ ਹੈਗਾ ਇਸੇ ਦਾ ਹੀ ਐਂਡੋਮੈਟਰੀਓਸਿਸ ਦਾ, ਜਿਸ ਨੂੰ ਐਂਡੋਮੈਟਰੀਓਮਾ ਵੀ ਬੋਲ ਦਿੰਦੇ ਆ ਤੇ ਚਾਕਲੇਟ ਸਿਸਟ ਵੀ ਬੋਲ ਦਿੰਦੇ ਹੈਗੇ ਆ।
ਜੀ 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 ਜੀ।
ਖੈਰ, ਹੁਣ ਤੁਹਾਨੂੰ ਅਸੀਂ ਅਗਲੇ ਪਾਰਟ ਦੇ ਵਿੱਚ ਦੱਸਾਂਗੇ ਕਿ ਆਖਰ ਇਸ ਸਮੱਸਿਆ ਤੋਂ ਕਿਵੇਂ ਬਚਿਆ ਜਾ ਸਕਦਾ ਤਾਂ ਕਿ ਮਹਿਲਾਵਾਂ ਨੂੰ ਗਰਭ ਧਾਰਨ ਕਰਨ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਸਮੱਸਿਆ ਪੈਦਾ ਨਾ ਹੋ ਸਕੇ।